ਅਮਰੀਕਾ 'ਚ ਟਰੰਪ ਸਰਕਾਰ ਬਣਨ ਦੇ ਕੁਝ ਦਿਨ ਬਾਅਦ ਹੀ ਡਿਪੋਰਟ ਕੀਤੇ ਜਾਣ ਵਾਲੇ ਭਾਰਤੀ ਨਾਗਰਿਕਾਂ ਦੀ ਸੂਚੀ ਕੀਤੀ ਗਈ ਜਾਰੀ। ਆਓ ਸੁਣਦੇ ਹਾਂ ਮੌਕੇ ਤੇ ਮੌਜੂਦ ਕਰਮਚਾਰੀਆਂ ਦਾ ਕੀ ਕਹਿਣਾ ਹੈ।
ਆਪਣਾ ਨਾਮ ਦੱਸ ਕੇ ਤੇ।
ਏਐਸਆਈ ਸੰਜੀਵ ਕੁਮਾਰ।
ਤੇ ਕਿੱਥੇ ਤੁਹਾਡੀ ਡਿਊਟੀ ਤੈਨਾਤ ਹੈ ਜੀ ਅੱਜ?
ਮੈਂ ਥਾਣਾ ਛੇਹਰਟਾ ਵਿੱਚ ਤੈਨਾਤ ਹਾਂ।
ਤੇ ਇੱਥੇ ਕਿੱਥੇ ਤੁਸੀਂ ਆਏ ਹੋ?
ਇੱਥੇ ਅੱਜ ਜਿਹੜੇ ਬਾਹਰੋਂ ਲੋਕੀ, ਇੱਕ ਜਹਾਜ਼ ਆ ਰਿਹਾ ਬਾਹਰੋਂ ਯੂਐਸ ਚੋਂ, ਜਿਹੜੇ ਬੱਚੇ ਡਿਪੋਰਟ ਕੀਤੇ ਜਾ ਰਹੇ ਨੇ, ਉਹਨਾਂ ਵਾਸਤੇ ਸਪੈਸ਼ਲ ਇੱਥੇ ਨਾਕਾਬੰਦੀ ਕੀਤੀ ਗਈ ਆ ਤੇ ਇੱਥੇ ਕੋਈ ਅੰਦਰ ਇੱਕ ਮੀਟਿੰਗ ਕੀਤੀ ਜਾਣੀ ਹੈ ਅਫਸਰਾਂ ਦੀ, ਤੇ ਉਹਦੇ ਵਿੱਚ ਜੋ ਵੀ ਗੱਲਬਾਤ ਹੋਣੀ ਆ ਅਫਸਰਾਂ ਨਾਲ ਡਿਸਕਸ ਹੋ ਕੇ, ਤੇ ਇਸ ਗੱਲੋਂ ਇੱਧਰ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ।
ਜੀ। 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 ਕੋਈ ਤੁਹਾਨੂੰ ਇਹ ਕਿੰਨੇ ਵਜੇ ਜਾ ਰਿਹਾ, ਕੋਈ ਦੱਸਿਆ ਜੀ?
1 ਕੁ ਵਜੇ ਦਾ ਟਾਈਮ ਹੈ ਜੀ, ਪੱਕਾ ਕਲੀਅਰ ਕੋਈ ਨਹੀਂ।
ਤੇ ਸਰ, ਇਹ ਨਾਕਾਬੰਦੀ ਪੱਕੀ ਕਰ ਦਿੱਤੀ, ਕਿਸੇ ਨੂੰ ਜਾਣ ਦਿੱਤਾ ਜਾ ਰਿਹਾ?
ਨਹੀਂ, ਐਸੇ ਕਿਸੇ ਨੂੰ ਵੀ ਬਾਹਰ ਦੇ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਅੰਦਰ ਵੱਡੇ ਅਫਸਰ ਹੋਣੇ ਆ ਤੇ ਵੱਡੇ ਅਫਸਰਾਂ ਦੀ ਮੀਟਿੰਗ ਵਗੈਰਾ ਕੀਤੀ ਜਾਣੀ।
ਜਿਹੜੇ ਅਧਿਕਾਰੀ ਹਾਂਜੀ, ਇਹ ਜਿਹੜੇ ਆ ਰਹੇ ਆ ਉਹਨਾਂ ਦੀ ਪੁੱਛਗਿੱਛ ਵੀ ਕੀਤੀ ਜਾਵੇ ਕਿਤੇ?
ਇਹ ਨਹੀਂ, ਇਹ ਸ਼ਾਇਦ ਪੱਕਾ ਨਹੀਂ, ਮੈਨੂੰ ਨਹੀਂ ਪਤਾ ਇਸ ਬਾਰੇ। ਮੈਂ 104 ਬੰਦੇ ਵਹਿ ਲਾ ਰਹੇ ਆ ਜੀ, ਜੋ ਰਿਪੋਰਟ ਟੀਵੀ ਦੇ ਮੁਤਾਬਕ ਪਤਾ ਲੱਗਾ ਜੀ।
ਤੇ ਕਿੰਨੇ ਬੰਦੇ ਆ ਰਹੇ ਕੁਛ? ਟੀਵੀ ਦੇ ਮੁਤਾਬਕ। ਤੇ ਤੁਹਾਡੀ ਡਿਊਟੀ ਇੱਥੇ ਤੈਨਾਤ ਹੈ ਜੀ?
ਹਾਂਜੀ।
ਕਿੰਨੀਆਂ ਫੋਰਸ ਦੀਆਂ ਟੀਮਾਂ ਲੱਗੀਆਂ ਹੋਈਆਂ ਇੱਥੇ?
ਇਹ ਸਾਰੇ ਅੰਮ੍ਰਿਤਸਰ ਦੀਆਂ ਫੋਰਸ ਦੀਆਂ ਟੀਮਾਂ ਲੱਗੀਆਂ ਹੋਈਆਂ।
ਕਮਿਸ਼ਨਰ ਸਾਹਿਬ ਵੀ ਪਹੁੰਚੇ ਇੱਥੇ?
ਨਹੀਂ, ਕਮਿਸ਼ਨਰ ਸਾਹਿਬ ਆ ਰਹੇ ਨੇ, ਪਤਾ ਨਹੀਂ ਉੱਚ ਅਧਿਕਾਰੀ।
ਉੱਚ ਅਧਿਕਾਰੀ ਪਹੁੰਚ ਰਹੇ ਆ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।